ਸਾਡੇ ਕੋਲ ਜਿਹੜੇ ਬੰਦੇ ਆ ਨਾ ਕੰਮ ਕਰਨ ਵਾਲੇ, ਜਿਹੜੇ ਬਾਹਰੋਂ ਪਰਦੇਸੀ ਜਿਹਨੂੰ ਕਹਿੰਦੇ ਆ, ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੱਤਰ ਹਜ਼ਾਰ ਇੱਥੇ ਮਹੀਨਾ ਕਮਾਉਂਦੇ ਨੇ।
ਹਾਂ, ਹਾਂ, ਠੀਕ ਹੈ।
ਤੇ Punjabi ਕਹਿੰਦੇ ਆ ਵੀ ਕੰਮ ਹੈ ਨਹੀਂਗਾ, ਨਾਲੇ ਕਿਰਾਏ ਤੇ ਰਹਿੰਦੇ ਆ ਇੱਥੇ, ਤੇ ਲੋਕ ਸਭ ਕੁਝ ਮੁੱਲ, ਲੱਖ ਲੱਖ ਮਹੀਨਾ ਵੀ ਕਮਾਉਂਦੇ ਆ ਬੰਦੇ ਲੋਕਾਂ।
ਕੰਮ ਹੈ ਨਹੀਂ, ਸਹੀ ਗੱਲ ਹੈ। ਬਿਲਕੁਲ ਬਾਈ ਬਿਲਕੁਲ, ਸਾਰਾ ਕੁਝ ਮੁੱਲ ਦਾ। ਬਿਲਕੁਲ ਬਾਈ ਬਿਲਕੁਲ। ਅਸਲ 'ਚ ਆਪਣੇ ਬੰਦਿਆਂ ਦੀ ਥੋੜਾ ਜਿਹਾ ਕੁਝ ਗਾਣਿਆਂ ਨੇ, ਮੈਂ ਕਹਿੰਦਾ ਵੀ ਗਾਣਿਆਂ ਨੇ ਵੱਧ ਪੱਟੀ ਮੇਸ਼ ਕਰਤੀ, ਕੁਝ ਗਾਈਡਨੈਸ ਹੈ ਨਹੀਂ।
ਤੇ ਦੂਸਰੀ ਗੱਲ ਆਪਣੇ ਗਾਈਡੈਂਸ ਹੈ ਨਹੀਂ ਜੀ।
ਬਿਲਕੁਲ। ਸਾਰਾ ਵਿਦੇਸ਼ੀ ਤਕਨੀਕ ਵਾਲਾ ਕੰਮ ਕਰਿਆ ਵਾ ਬਾਈ ਭਲਵਾਨ ਨੇ।
ਇਹ ਦੇਖੋ ਸਟਾਰਟ ਆ ਬਾਈ, ਇਹਨੂੰ ਨਹੀਂ ਬਾਹਰ ਹਨਾ, ਬੈਟਰੀ ਬਹੁਤ ਲੰਬਾ ਕਰਿਆ ਬਾਈ ਇਹਨੇ।
ਆਪ ਤੇ ਕਰਾਇਆ ਵੀਰੇ ਹੋਵੇ ਨਾ, ਤੇਰੇ ਨੇੜੇ ਛਾਲਦਾ ਉਹ
ਹਾਂ, ਤੇ ਯਾਰ ਉਹ ਸੀਟੀ ਜੀ ਮਾਰਦਾ ਨਾ, ਉਹ ਮਾਰਦਾ ਬਣਾ
ਮਾਰਦਾ ਤੇ ਸੀਟੀ ਵੀ ਮਾਰਦਾ।
ਸੀਟੀ ਮਾਰਦਾ। ਹਾਂ,
ਜਿਵੇਂ ਟਰੱਕਾਂ ਨੂੰ ਕੰਟਰੋਲਰ ਲੱਗਿਆ, ਕੰਟਰੋਲਰ ਵੀ ਮਾਊਂਟ ਕੀਤਾ ਆ।
ਅੱਛਾ
ਜਿਵੇਂ ਕਾਰ ਵਾਂਗੂ ਟਰੱਕ ਵੀ ਕਾਰ ਪਹਾੜਾਂ ਤੇ ਕਾਰ ਵਾਂਗੂ ਚੱਲਦਾ ਹੈ, ਕੰਟਰੋਲਰ ਲਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਇਹ ਵੀ ਜੁਗਾੜ ਆਪਾਂ ਹੀ ਕੀਤਾ ਗੱਲ।
ਨਹੀਂ ਨਹੀਂ, ਠੀਕ ਹੈ
ਅਸੀਂ ਜਾਣਾ ਇਹ ਕ੍ਰੋਮ ਮੇਰੇ ਆਉਂਦਾ ਨਾਲ ਲੱਗਿਆ ਹੀ ਆਉਂਦਾ ਤੇ ਸਾਰਾ ਅਮਰੀਕਨ ਮੇਡ ਆ ਇਹ।
ਠੀਕ ਹੈ ਬਾਈ, ਠੀਕ ਹੈ।
ਆਹ ਕੋ ਕੋਬਰਾ ਤੇ ਫੋਰਡ ਦਾ ਫਕਾਰਾ, ਇਹਨੂੰ ਕੋਬਰਾ ਕਹਿੰਦੇ ਆ।
ਹਾਂ ਬਾਈ ਹਾਂ, ਇਹ ਗੱਲ ਬਾਈ ਮੈਨੂੰ ਵੀ ਸੋਥੋਂ ਹੁਣ ਪਤਾ ਲੱਗੀ ਤੇ ਬਹੁਤ ਭਰਾ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਉਹਨਾਂ ਨੂੰ ਵੀ ਹੁਣ ਪਤਾ ਲੱਗੂ। ਮੈਂ ਉਹ ਜਿਵੇਂ ਗਾਣਾ ਸੁਣਿਆ ਵੀ ਕੋਬਰੇ ਤੇ ਫੋਰਡ ਦਾ ਫਕਾਰਾ ਹਨਾ, ਉਹ ਮੈਂ ਕੋਬਰਾ ਦੂਜੇ ਹੀ ਸਮਝਦਾ ਹੁੰਦਾ ਸੀ, ਮੈਂ ਕਿਤੇ ਵੀ ਉਹਦਾ ਫਕਾਰਾ ਕਹਿੰਦੇ ਆ।
ਇਹ ਅਮਰੀਕਨ ਮੇਡ ਆ ਵੀਰੇ, ਇਹ ਸਲੈਂਸਰ ਵੀ ਅਮਰੀਕਨ ਮੇਡ ਆ ਇਹ।
ਠੀਕ ਹੈ, ਇਹਨੂੰ ਕਹਿੰਦੇ ਆ ਫਿਰ ਇਹਦੇ ਫਕਾਰੇ ਦੀ ਗੱਲ ਹੁੰਦੀ ਆ ਭਰਾਵੋ। ਬਾਈ ਤੁਸੀਂ ਦੇਖੀ ਜਾਓ ਵੀ ਆ ਹੋਈ ਕੀ ਜਾਂਦਾ। ਲੈ ਮੈਂ ਕਿਹਾ ਕਿਆ ਬਾਤ ਆ ਬਾਈ, ਸਾਰਾ ਵਿਦੇਸ਼ੀ ਤਕਨੀਕ ਵਾਲਾ ਕੰਮ ਕਰਿਆ ਵਾ ਬਾਈ ਭਲਵਾਨ ਨੇ।
ਇਹ ਦੇਖੋ ਸਟਾਰਟ ਆ ਬਾਈ, ਇਹਨੂੰ ਨਹੀਂ ਬਾਹਰ ਹਨਾ, ਬੈਟਰੀ ਬਹੁਤ ਲੰਬਾ ਕਰਿਆ ਬਾਈ ਇਹਨੇ।
ਆਪ ਤੇ ਕਰਾਇਆ ਵੀਰੇ। ਔਰ ਦੇ ਸਾਰੇ ਮੋਡੀਫਾਈਡ ਹੁੰਦੇ ਆ।
ਤੇ ਇਹ ਬਾਈ ਇੱਥੋਂ ਕੰਟਰੋਲ ਹੁੰਦੇ ਆ ਹੈ, ਇਹਦੇ ਲੀਵਰ ਆ ਗਏ ਹਨਾ ਵੀ ਆਪਾਂ ਗੱਲ ਕਰੀਏ ਤੇ ਇਹ ਆ ਗਏ ਭਰਾਵੋ ਇਹਦੇ ਲੀਵਰ ਆ।
ਹਾਂ, ਇਹ ਲੀਵਰ ਲਾਇਆ ਇਹਦੇ ਅੰਦਰ ਪਾਵਰ, ਇਹਦੇ ਅੰਦਰ ਪਾਵਰ ਪੈਕ, ਇਹਦੇ ਅੰਦਰ ਪਾਵਰ ਪੈਕ ਆ ਜਿਹੜਾ ਕੰਮ ਕਰਦਾ
ਹਾਂਜੀ, ਅੱਛਾ, ਆਹ ਚੀਜ਼ ਦੇ ਵਿੱਚ ਤੇ ਠੀਕ ਹੈ।
ਪਾਵਰ ਪੈਕ।
ਗੱਡੀ ਮੜੀ ਜੀ ਆਪਾਂ ਬੰਦ ਕਰ ਦਈਏ, ਗੱਡੀ ਦੀ ਆਵਾਜ਼ ਆਈ ਜਾਂਦੀ ਹੈ ਨਹੀਂ ਵਿੱਚ। ਤੇ ਤੁਹਾਨੂੰ ਦਿਖਾਉਣਾ ਬਾਈ, ਇਹਦੇ ਵਿੱਚ ਬਾਈ ਕਹਿੰਦਾ ਵੀ ਪਾਵਰ ਬੈਗ ਹੈ ਵੀ ਹੈਵੀ ਬਹੁਤ ਹੈ, ਕਹਿੰਦਾ ਵੀ ਜਿਹੜਾ ਕੰਮ ਕਰਦਾਗਾ। ਤੇ ਦਿਖਾਉਣਾ ਤੁਹਾਨੂੰ ਬਾਈ। ਤੇ ਆਹ ਜਿਹੜਾ ਸਿਸਟਮ ਆ ਨਾ ਬਾਈ ਨੇ ਲਵਾਇਆ ਵਿਆ ਵਿਦੇਸ਼ੀ ਤਕਨੀਕ ਦੇ ਨਾਲ ਆ, ਆਪਣੇ ਨਾਲ ਲੁਧਿਆਣੇ ਦੇ ਕੋਲੇ ਸਨੇਤ ਪਿੰਡ ਹੈ। ਸਨੇਤ ਪਿੰਡ ਦੇ ਵਿੱਚ ਬਾਈ ਆਪਣਾ ਮਿੱਤਰ ਹੈਗਾ ਭਲਵਾਨ, ਤੇ ਭਲਵਾਨ ਬਾਈ ਨੇ ਇੱਕ ਵੱਖਰੀ ਤਰੀਕੇ ਨਾਲ ਆਪਾਂ ਕਹੀਏ ਵੀ ਸ਼ੌਂਕ ਨੂੰ ਆਪਦੇ ਨੂੰ ਆਪਾਂ ਕਹਿੰਦੇ ਵੀ ਸ਼ੌਂਕ ਨੂੰ ਜਿਉਂਦਾ ਰੱਖਣ ਦੇ ਲਈ ਹਰ ਇੱਕ ਬੰਦੇ ਨੂੰ ਉਹ ਹੁੰਦੀ ਆ ਹਨਾ। ਤੇ ਬਾਈ ਨੇ ਸ਼ੌਂਕ ਨੂੰ ਜਿਉਂਦਾ ਰੱਖਣ ਦੇ ਲਈ ਸ਼ੌਂਕ ਨੂੰ ਮੋਡੀਫਾਈ ਕਰ ਲਿਆ ਬਾਈ ਹਨਾ।
ਆ ਫਿਲਮ 'ਚ ਵੀ ਆਇਆ ਹੈ ਵੀਰੇ,
ਠੀਕ ਹੈ। ਤੇ ਇਹ ਫਿਲਮ ਦੇ ਵਿੱਚ ਹੈ, ਠੀਕ ਹੈ, ਇਸਲਾਮਾਬਾਦ ਕੈਪਟਨ, ਠੀਕ ਹੈ,
ਆਉਣ ਵਾਲੀ ਫਿਲਮ। ਹਾਂ, ਇਹ ਫਿਲਮ 'ਚ ਵੀ ਆਉਣਾ ਆਪਣਾ, ਆਇਆ ਹੋਇਆ ਆਪਣਾ, ਇਹਨਾਂ ਦਿਨਾਂ 'ਚ ਵਾਪਸ ਆਉਣਾ ਵੀਰੇ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਵਾਹ ਜੀ ਵਾਹ, ਮੈਂ ਕਹਿੰਦਾ ਕਿਆ ਬਾਤ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਇਹਨੂੰ ਕਿਸ ਤਰੀਕੇ ਨਾਲ, ਇਹ ਤਾਂ ਮੈਂ ਪੂਰਾ ਜੁਗਾੜ ਹੀ ਨਹੀਂ ਲੱਗਿਆ ਦੇਖਿਆ ਨਾ, ਤੁਸੀਂ ਐਡੀ ਮਹਿੰਗੀ ਗੱਡੀ ਦੇ ਉੱਪਰ ਆਹ ਇੱਕ ਗੱਡੀਆਂ ਟੋਹ ਕਰਨ ਵਾਲਾ ਸਿਸਟਮ ਤਿਆਰ ਕਰ ਰੱਖਿਆ ਵੀ ਇਹ ਕਿਵੇਂ ਬਾਈ, ਇਹਦੇ ਬਾਰੇ ਚਾਨਣ ਪਾਓ ਵੀ ਕਿਵੇਂ ਸ਼ੌਂਕ ਦੀ ਤੁਹਾਨੂੰ ਇਸ ਚੀਜ਼ ਦਾ।
ਵੀਰੇ ਬਾਈ ਤੇਈ ਸਾਲ ਹੋ ਗਏ ਸਾਨੂੰ ਕਾਰਾਂ ਦਾ ਕੰਮ ਕਰਦੇ ਨੂੰ, ਸਾਰਾ ਕੰਮ ਸਿੱਖਿਆ ਵੀ ਆ, ਉਹਨੂੰ ਬਣਾਉਂਦੇ ਸੀ ਤਿਆਰ, ਆਪ ਖੁਦ ਐਂਟਰ ਸੀ ਮੈਂ, ਮੈਨੂੰ ਸ਼ੌਂਕ ਸੀਗਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ,
ਫਿਰ ਮੈਨੂੰ ਵੱਖਰਾ ਕੰਮ ਕਰਨ ਦਾ ਸ਼ੌਂਕ ਸੀ ਇੱਕ, ਤੇ ਫਿਰ ਮੈਂ ਵੀ ਵੀ ਕਾਰ ਵੀ ਹੋਵੇ ਇੱਕ ਤਰੀਕੇ ਦੀ ਤੇ ਉਹਦਾ ਕੰਮ ਵੀ ਲੈ ਲਈਏ।
ਹਾਂ ਹਾਂ, ਠੀਕ ਹੈ,
ਫਿਰ ਮੈਂ ਫੋਰਨ ਵਾਲੀ ਦੇਖੀ ਸਿਸਟਮ, ਫਿਰ ਇੱਥੇ ਬਣਾਇਆ ਹੋਇਆ ਆਪਣੇ।
ਠੀਕ ਹੈ। ਫਿਰ ਇਹ ਤੁਸੀਂ ਇੱਥੇ ਬਣਾਇਆ ਹੈ ਇਹ ਬਾਈ isuzu ਦਾ Picka ਹਨਾ, ਤੇ ਬਹੁਤ ਸੋਹਣਾ ਬਾਈ ਨੇ ਉਹ ਕਰਿਆ ਇਹਨੂੰ।
ਹਾਂਜੀ,
ਤੇ ਬਾਈ ਇਹ ਟਾਇਰ ਨੇ ਜਿਵੇਂ ਆਫ ਰੋਡਿੰਗ ਵਾਲਾ ਤੁਸੀਂ ਕਰਿਆ ਪਿਆ,
ਇਹ ਇਹ ਦੁਬਈ ਦੇ ਵਿੱਚ ਪੈਂਦੀ ਹੈ ਟਾਇਰ ਇਹ।
ਅੱਛਾ ਦੁਬਈ ਦੇ ਵਿੱਚ ਪੈਂਦੇ ਆ, ਠੀਕ ਹੈ, ਠੀਕ ਆ।
ਹਾਂਜੀ, ਹਾਂ, ਲੋਡਿੰਗ ਵਾਲੀ ਗੱਡੀਆਂ ਵਾਸਤੇ ਪਾਉਂਦੇ।
ਤੇ ਇਹ ਤੇ ਬਾਈ ਫਿਰ ਕਿਤੇ ਹੁਸ਼ਿਆਰਪੁਰ ਦੇ ਜੰਗਲਾਂ ਜੁੰਗਲਾਂ 'ਚ ਵੀ ਕਿਉਂ ਜਾਂ ਕਿਵੇਂ ਕੋਈ ਕੱਢਿਆ ਮੈਂ?
ਹੁਸ਼ਿਆਰਪੁਰ ਜੰਗਲ ਵੀ, ਹੇਮਕੁੰਟ ਸਾਹਿਬ ਵੀ ਜਾਈਦਾ, ਤਿੰਨ ਵਾਰ ਜਾ ਕੇ ਆਇਆ ਹੇਮਕੁੰਟ ਸਾਹਿਬ।
ਠੀਕ ਹੈ, ਵੀ ਫਿਰ ਤਾਂ ਭਾਗਾਂ ਵਾਲੀ ਗੱਡੀ ਆ ਭਰਾਵੋ, ਹੇਮਕੁੰਟ ਸਾਹਿਬ ਨੂੰ ਵੀ ਆਪਾਂ ਕਹੀਏ ਧਰਤੀ ਤੇ ਇਹ ਨਤਮਸਤਕ ਹੋ ਕੇ ਆਈ ਹੈਗੀ ਇਹ ਗੱਡੀ।
ਹਾਂਜੀ
ਤੇ ਬਾਈ ਜਿਵੇਂ ਇਹਦੇ ਪਿੱਛੇ ਵਜਨ ਪੈ ਗਿਆ, ਇਸ ਚੀਜ਼ ਦੇ ਨਾਲ ਕੋਈ ਇਹਦੀ ਐਵਰੇਜ ਦੇ ਵਿੱਚ ਕਮੀ ਆਈ ਆ ਜਾਂ ਕੋਈ ਇਹਦਾ ਜ਼ੋਰ ਲੱਗਣ ਲੱਗਿਆ ਜਾਂ ਇਹ ਚੀਜ਼ ਦਾ ਵੱਧ ਬੈਨੀਫਿਟ ਹੋਇਆ ਬਾਈ ਇਹਨੂੰ?
ਹਾਂਜੀ ਵੀਰੇ, ਬਲਦਾਂ ਨਾਲੋਂ ਭੈੜਾ ਹੈ।
ਅੱਛਾ,
ਬਲਦਾਂ ਜਿਹਨੇ ਪੁਰਾਣੇ ਬਲਦ ਹੁੰਦੇ ਸੀ ਉਹਨਾਂ ਨਾਲੋਂ ਵੱਧ ਜ਼ੋਰ ਆਇਆ।
ਹਾਂ
ਇਹ ਇੰਡੀਅਨ ਕੰਪਨੀ ਨਹੀਂ ਹੈਗੀ, ਇਹ ਫੋਰਨਰ ਹੈ, ਜਰਮਨ ਗੱਡੀਆਂ ਹੈ।
ਹਾਂ, ਠੀਕ ਹੈ, ਬਿਲਕੁਲ। ਭਰਾਵੋ ਥੱਲੇ ਬਾਈ ਕਹਿੰਦਾ ਵੀ ਇੱਕ ਟਨ ਦੇ ਕਰੀਬ ਜਿਹੜਾ ਆਹ ਚੀਜ਼ਾਂ ਦਾ ਵਜਨ ਲੱਗ ਗਿਆ। ਤੇ ਕਹਿੰਦਾ ਵੀ ਜਿਹੜਾ ਹਜੇ ਫੋਰ ਬਾਈ ਫੋਰ ਗੱਡੀ ਆਉਂਦੀ ਆ, ਜਿਵੇਂ ਐਂਡੈਵਰ ਗੱਡੀ ਹੋ ਗਈ ਜਾਂ ਪਜੈਰੋ ਹੋ ਗਈ, ਉਹ ਜਿਹੜੀ ਗੱਡੀ ਹੈਗੀ ਬਾਈ ਅੜ ਜਾਂਦੀ ਹੈਗੀ, ਪਰ ਕਹਿੰਦਾ ਵੀ ਜਿੱਥੇ ਇਹ ਹੈਗਾ, ਕਹਿੰਦਾ ਵੀ ਇਹ ਚੀਜ਼ ਨਹੀਂ ਅੜਦੀ ਹੈਗੀ, ਕਿਉਂ ਪਿੱਛੇ ਵਜਨ ਹੋਣ ਕਰਕੇ ਹੈਵੀ ਹੋ ਗਈ ਪੂਰੀ ਫੁੱਲ ਹਨਾ।
ਤੇ ਬਾਈ ਜਦੋਂ ਫਿਰ ਇਹ ਚੀਜ਼ ਲੈ ਜਾਂਦੇ ਹੋ, ਮੈਨੂੰ ਤਾਂ ਲੱਗਦਾ ਇੰਡੀਆ ਦੇ ਵਿੱਚ ਕਿਸੇ ਕੋਲੇ ਹੋਣੀ ਨਹੀਂ। ਤੁਸੀਂ ਦੇਖਿਆ ਵੀ ਕਿਸੇ ਨੇ ਇੰਡੀਆ ਦੇ ਵਿੱਚ ਐਡੇ ਸਿਸਟਮ ਤੇ?
ਚੈਲੰਜ ਨਹੀਂ, ਚੈਲੰਜ ਨਹੀਂਗਾ, ਰੱਬ ਤੋਂ ਡਰਦੇ ਆ।
ਹਾਂ, ਠੀਕ ਹੈ,
ਢਾਈ ਸਾਲ ਹੋ ਗਏ ਵੀਰੇ ਬਣਾਏ ਨੂੰ, ਢਾਈ ਸਾਲ ਵੀ ਅੱਜ ਤੱਕ ਤਾਂ ਮੈਂ ਤਾਂ ਦੇਖਿਆ ਨਹੀਂ ਨਾ YouTube ਤੇ ਨਾ ਨੈਟ ਤੇ ਕੋਈ ਬਣਾ ਲਿਆ ਹੋਵੇ, ਗਰੰਟੀ ਨਹੀਂ ਹੈ।
ਠੀਕ ਹੈ, ਹਾਂ, ਠੀਕ ਹੈ,
ਪਰ ਅੱਜ ਤੱਕ ਆਪਣਾ ਚੈਲੰਜ ਹੈ ਵੀ ਆਪਣੇ ਤੋਂ ਪਹਿਲਾਂ ਕਿਸੇ ਨੇ ਨਹੀਂ ਬਣਾਇਆ।
ਠੀਕ ਹੈ, ਬਿਲਕੁਲ। ਵੀ ਬਾਈ ਕਹਿੰਦਾ ਵੀ ਕੋਈ ਵੀਡੀਓ ਵਗੈਰਾ ਤਾਂ ਦੇਖੀ ਨਹੀਂ ਹੈਗੀ ਵੀ ਕਿਸੇ ਨੇ ਬੰਦੇ ਨੇ ਬਣਾਇਆ ਹੋਵੇ, ਹਨਾ? ਊਂ ਕਿਤੇ ਕੋਈ ਲੁਕਿਆ ਸਿਵਾ ਕੋਈ ਤੇਰੇ ਵਰਗਾ ਹੀ ਹੋਵੇ, ਹਨਾ? ਆਪਾਂ ਕਹਿ ਦਈਏ, ਕਹਿੰਦੇ ਨੇ ਵੀ ਇੱਕ।
ਸਾਰੇ ਇੰਡੀਆ ਦੇ ਜਿੰਨੇ ਵੀ ਟੋ ਸਰਵਿਸ ਵਾਲੇ ਆ, ਸਾਰੇ ਹੀ ਜਾਣਦੇ ਮੈਨੂੰ, ਆਪਣਾ ਆਲ ਇੰਡੀਆ ਕੰਮ ਹੀ ਆ, ਤੇ ਅੱਜ ਤੱਕ ਦੇਖਿਆ ਨਹੀਂ ਕਿਸੇ ਨੇ।
ਹਾਂ, ਠੀਕ ਹੈ, ਠੀਕ ਹੈ। ਦੇਖਿਆ ਨਹੀਂ ਹੈਗਾ ਕਿਸੇ ਕੋਲੇ ਵੀ ਕਿਸੇ ਨੇ ਆਹ ਚੀਜ਼ ਰੱਖੀ ਹੋਵੇ। ਤੇ ਬਾਈ ਕਹਿੰਦਾ ਵੀ ਗੱਡੀ ਦੀ ਗੱਡੀ ਦਾ ਕੰਮ ਲੈ ਲੈਂਦੇ ਆਗੇ, ਤੇ ਨਾਲ ਇਹਨੂੰ ਕਮਰਸ਼ੀਅਲ ਤੌਰ ਤੇ ਵੀ, ਪ੍ਰੋਫੈਸ਼ਨਲ ਤੌਰ ਤੇ ਆਪਾਂ ਕਹਿ ਦਈਏ ਦੋ ਰੁਪਈਏ ਕਮਾਉਣ ਵਾਸਤੇ ਵੀ ਇਸ ਚੀਜ਼ ਨੂੰ ਵਰਤਦੇ ਆਂਗੇ। ਤੇ ਅੰਦਰੋਂ ਵੀ ਬਾਈ ਨੇ ਪੂਰਾ ਫੁੱਲ ਵਧੀਆ ਜੈਂਗੋ ਕਰਕੇ ਰੱਖਿਆ ਵਿਆ। ਤੇ ਮੈਂ ਇਹਦੀ ਬਾਈ ਦੀ ਇੱਕ ਵਾਰੀ ਰਾਏ ਲੈਤੀ ਸੀ, ਮੈਂ ਕਿਹਾ ਬਾਈ ਯਾਰ ਮੇਰਾ ਸੁਪਨਾ ਵੀ ਯਾਰ ਮੈਂ ਇਹੋ ਜਿਹੀ ਗੱਡੀ ਲਵਾਂ, ਕਿਉਂ ਜਦੋਂ ਬਾਹਰ ਘੁੰਮਣ ਘਾਮਣ ਜਾਂਦੇ ਆ ਕਿ ਉਦੋਂ ਐਂ ਹੁੰਦਾ ਵੀ ਇੱਥੇ ਆਪਦਾ ਬਿਸਤਰਾ ਬਣਾ ਲਿਆ ਕਰੀਏ। ਕੱਲਾ ਆਹੀ ਨਹੀਂ, ਆਹ ਵੀ ਬਾਈ ਨੇ ਸੱਪ ਇੱਕ ਹੋਰ ਕੱਢਿਆ ਹੋਇਆ। ਮੈਨੂੰ ਐਂ ਦੀ ਗੱਲ ਇਹਦੀ ਬਾਅਦ ਚ ਕਰਾਂਗੇ। ਆਹ ਵੀ ਬਾਈ ਨੇ ਸੱਪ ਇੱਕ ਹੋਰ ਕੱਢਿਆ ਹੋਇਆ, ਜਮਾ ਲੁੱਕ ਇਹਦੀ ਤੁਸੀਂ ਦੇਖ ਲਓ, ਬ੍ਰਾਂਡ ਨਿਊ ਬਣੀ ਪਈ ਆ ਭਰਾਵੋ, ਜਮਾ ਬ੍ਰਾਂਡ ਨਿਊ ਲੁੱਕ ਬਣੀ ਪਈ ਹੈ। ਤੇ ਹਾਰਲੇ ਡੇਵਿਡਸਨ ਕਹਿੰਦੇ ਆ ਬਾਈ ਇਹਨੂੰ ਨਾ,
ਹਾਰਲੇ ਡੇਵਿਡਸਨ ਕਸਟਮ ਬਾਰਾਂ ਸੌ, ਕਸਟਮ ਬਾਰਾਂ ਸੌ, ਇਹ ਬਾਰਾਂ ਸੌ ਸੀ ਇੰਜਣ ਆ।
ਕਸਟਮ ਬਾਰਾਂ ਸੌ। ਠੀਕ ਹੈ, ਠੀਕ ਹੈ,
ਇਹ ਕ੍ਰੋਮ ਮੇਰੇ ਆਉਂਦਾ, ਨਾਲ ਲੱਗੇ ਹੀ ਆਉਂਦਾ, ਤੇ ਸਾਰਾ ਅਮਰੀਕਨ ਮੇਡ ਆ ਇਹ।
ਠੀਕ ਹੈ ਬਾਈ, ਠੀਕ ਹੈ।
ਆਹ ਕੋ ਕੋਬਰਾ ਤੇ ਫੋਰਡ ਦਾ ਫਕਾਰਾ, ਇਹਨੂੰ ਕੋਬਰਾ ਕਹਿੰਦੇ ਆ।
ਹਾਂ ਬਾਈ, ਹਾਂ, ਇਹ ਗੱਲ ਬਾਈ ਮੈਨੂੰ ਵੀ ਸੋਥੋਂ ਹੁਣ ਪਤਾ ਲੱਗੀ, ਤੇ ਬਹੁਤ ਭਰਾ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਉਹਨਾਂ ਨੂੰ ਵੀ ਹੁਣ ਪਤਾ ਲੱਗੂ। ਮੈਂ ਉਹ ਜਿਵੇਂ ਗਾਣਾ ਸੁਣਿਆ ਵੀ ਕੋਬਰੇ ਤੇ ਫੋਰਡ ਦਾ ਫਕਾਰਾ, ਹਨਾ, ਉਹ ਮੈਂ ਕੋਬਰਾ ਦੂਜੇ ਹੀ ਸਮਝਦਾ ਹੁੰਦਾ ਸੀ, ਮੈਂ ਕਿਤੇ ਵੀ ਉਹਦਾ ਫਕਾਰਾ ਕਹਿੰਦੇ ਆ।
ਇਹ ਅਮਰੀਕਨ ਮੇਡ ਆ ਵੀਰੇ, ਇਹ ਸਲੈਂਸਰ ਵੀ ਅਮਰੀਕਨ ਮੇਡ ਆ ਇਹ।
ਠੀਕ ਹੈ, ਇਹਨੂੰ ਕਹਿੰਦੇ ਆ ਫਿਰ ਇਹਦੇ ਫਕਾਰੇ ਦੀ ਗੱਲ ਹੁੰਦੀ ਆ ਭਰਾਵੋ ਗਾਣਿਆਂ ਦੇ ਵਿੱਚ ਜਿਹੜੀ ਹੁੰਦੀ ਆ ਵੀ ਕੋਬਰੇ ਤੇ ਫੋਰਡ ਦਾ ਫਕਾਰਾ, ਉਹ ਆਹ ਕੋਬਰਾ ਗਾ, ਇਹਦਾ ਫਕਾਰਾ ਗਾ ਉਹ। ਬਿਲਕੁਲ।
ਇਹ ਸੁਣਾ ਵੀ ਦਿੰਦੇ ਨੇ।
ਹਾਂ ਬਾਈ, ਸੁਣਾ ਵੀ ਦਿਓ ਬਾਈ। ਹਾਂਜੀ ਹਾਂਜੀ ਬਾਈ, ਬਿਲਕੁਲ ਬਾਈ, ਬਿਲਕੁਲ। ਕਿਉਂ ਪਾਲੀ?
ਆਉਂਦਾ ਮੈਂ ਸਰੂਰ ਜਾਉਂਦਾ ਪਾਲੀ ਹਨਾ। ਬਿਲਕੁਲ ਬਾਈ। ਤੇ ਇਹ ਫਿਰ ਬਾਈ ਇਹ ਸ਼ੌਂਕ ਕਿੰਨਾ ਸਮਾਂ ਹੋ ਗਿਆ ਇਹਨੂੰ ਲਿਆਂਦੇ ਨੂੰ?
ਇਹ ਵੀਰੇ ਸ਼ੌਂਕ ਦਾ ਸਾਡਾ ਦੋ ਹਜ਼ਾਰ ਤਿੰਨ ਚਾਰ ਦਾ ਆਪਣਾ ਮਿੱਤਰ ਸੀਗਾ ਦੌਦ ਨਾਲ ਸੰਤਾਂ ਕੋਲੇ ਯਾਮਾ ਆਰ ਆਰ ਐਕਸ ਹੰਡਰਡ ਸੀਗਾ ਉਹਨਾਂ ਕੋਲੇ, ਯਾਮਾ ਆਰ ਵਨ ਆਰ ਵਨ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਆਪਣੇ ਦੋਸਤ ਸੀ, ਉਹਨਾਂ ਉਹ ਦੇ ਦਿੰਦੇ ਸੀ ਉਹਨਾਂ ਨੂੰ, ਉਹੀ ਚਲਾਉਂਦੇ ਹੁੰਦੇ ਸੀ ਇੱਥੇ।
ਠੀਕ ਹੈ,
ਦੋ ਹਜ਼ਾਰ ਚਾਰ ਦੀ ਗੱਲ ਸੁਣੋ, ਉਦੋਂ ਦਾ ਹੀ ਸ਼ੌਂਕ ਸੀ।
ਠੀਕ ਹੈ,
ਫਿਰ ਇਹ ਇੱਕ ਸਾਂਝਾ ਵਗੈਰਾ ਲਿਆ, ਫਿਰ ਇਹ ਸਾਲ ਤੋਂ ਹੋ ਗਿਆ ਆਪਾਂ ਆਪਦਾ ਲਿਆ।
ਠੀਕ ਹੈ, ਠੀਕ ਹੈ ਬਾਈ। ਵੀ ਹੁਣ ਇੱਕ ਸਾਲ ਤੋਂ ਆਪਦਾ ਤੇ ਬਾਈ ਬਹੁਤ ਸਾਂਭ ਸੰਭਾਲ ਦੇ ਨਾਲ ਬਾਈ ਨੇ ਰੱਖਿਆ ਹੋਇਆ ਹਨਾ। ਤੇ ਮੈਨੂੰ ਵੀ ਬਾਈ ਹੋਰਾਂ ਨੂੰ ਬਹੁਤ ਆਪਾਂ ਕਹਿ ਦਈਏ ਵੀ ਸੋਹਣਾ ਲੱਗਿਆ ਮਿਲ ਕੇ ਹਨਾ, ਵਧੀਆ ਲੱਗਿਆ ਵੀ ਬਾਈ ਕੋਲੇ ਆਏ ਤਾਂ ਨਵੀਂ ਚੀਜ਼ ਦੇਖਣ ਨੂੰ ਮਿਲੀ। ਮੈਂ ਤੇ ਬਾਈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਕੱਠੇ ਹੋਏ ਸੀ। ਹੋਰ ਬਾਈ ਕੋਈ ਦਿਲ ਦੇ ਵਿੱਚ ਗੱਲ ਹੋਵੇ ਆਪਣੇ ਭਰਾਵਾਂ ਨਾਲ ਕਰਨੀ ਚਾਹੁੰਦੇ ਹੋਵੋ?
ਤੁਹਾਨੂੰ ਇੱਕ ਹੋਰ ਗੱਡੀ ਦਿਖਾ ਦਿੰਦਾ, ਉਹ ਵੀ ਇਦਾਂ ਹੀ ਸਰਾ।
ਠੀਕ ਹੈ ਨਾ, ਬਿਲਕੁਲ ਬਾਈ, ਆ ਆ ਜਾਓ ਫਿਰ। ਇੱਕ ਆ ਗਏ ਬਾਈ ਕੋਲੇ ਆਪਾਂ ਆ ਉਹਦੀ ਦੂਜੀ ਗੱਡੀ ਦੇਖਣਾ। ਤੇ ਇੱਧਰ ਆ ਗਿਆ ਭਲਵਾਨ ਬਾਈ, ਕਿੱਥੋਂ ਬਾਈ? ਤੇ ਆਓ ਸੇ ਵੀਰ। ਤੇ ਬਾਈ ਹੁਣ ਸਟਾਰਟ ਹੋਊ ਕਰੋ ਕਰਾਂ ਬਾਈ।
ਹਾਂਜੀ ਹਾਂਜੀ,
ਆਹ ਇੱਕ ਨਵੇਂ ਤਰੀਕੇ ਦਾ ਸਲੈਂਸਰ ਆ। ਆਹਾ ਆਹਾ, ਠੰਡ ਜੀ ਕਰਕੇ ਥੋੜਾ ਜਿਹਾ ਜਾਮ ਜਾ ਹਨਾ।
ਇਹ ਹੋਣਾ ਤੈਨੂੰ ਇਹ ਇਹ ਤੈਨੂੰ ਗਰਮ ਹੋਣ ਦੇ ਮਾੜਾ ਜਿਹਾ।
ਆਹਾ, ਠੀਕ ਹੈ,
ਥੱਲੇ ਬਣਾਉਂਦਾ ਕੱਢਦਾ।
ਬੰਦੇ ਦੇਸੀ ਆ, ਸਾਰੇ ਕੰਮ Canada ਅਮਰੀਕਾ ਵਾਲੇ ਕੀਤੇ ਹੋਏ ਆ।
ਠੀਕ ਹੈ। ਬਾਈ ਕਹਿੰਦਾ ਬੰਦੇ ਦੇਸੀ ਆ, ਕੰਮ Canada ਅਮਰੀਕਾ ਵਾਲੇ ਕਰੇ ਵੇ ਆ।
ਲੋਕਾਂ ਦੇ ਕੰਮ ਹੈ ਨਹੀਂ ਇੱਥੇ, ਜਿੰਨਾ ਕੰਮ ਇੱਥੇ ਆ Canada ਵੀ ਹੈ ਨਹੀਂਗਾ।
ਸਹੀ ਗੱਲ ਹੈ, ਬਿਲਕੁਲ।
ਹਾਂ, ਕਰਨ ਵਾਲਾ ਹੋਵੇ ਪਰ
ਬਾਈ ਕਹਿੰਦਾ ਕਰ ਆਏ ਉਰਲੇ ਪਾਸੇ ਆ, ਇਧਰੋਂ ਕਿਹੜਾ ਕਰੋਗੇ ਤੁਸੀਂ ਕੋਈ ਚੀਜ਼? ਤੇ ਬਾਈ ਦੀਆਂ ਤੁਹਾਨੂੰ ਗੱਲਾਂ ਸੁਣਾਉਣੇ ਇੱਕ ਵਾਰੀ ਦੁਬਾਰੇ। ਤੇ ਬਾਈ ਵੀ ਲੋਕ ਕਹਿੰਦੇ ਆ ਕੰਮ ਉਰੇ ਹੈ ਨਹੀਂਗਾ ਹਨਾ, ਉਹ ਚੀਜ਼ ਦੱਸੋ ਦੁਬਾਰੇ ਫੇਰ।
ਵੀਰੇ ਲੋਕੀ ਕਹਿੰਦੇ ਕੰਮ ਹੈ ਨਹੀਂ, ਕੰਮ ਇੰਨਾ ਲੋਕ ਕਰਨ ਵਾਲੇ ਹੈ ਨਹੀਂ।
ਹਾਂ, ਕਰਨ ਵਾਲੇ ਹੈ ਨਹੀਂ, ਸਹੀ ਗੱਲ ਆ।
ਹਾਂ ਹਾਂ,
ਕਰਨ ਵਾਲੇ ਬਾਹਰੋਂ ਆ ਰਹੇ ਆ ਕਿ ਨਹੀਂ? ਸਹੀ ਗੱਲ ਆ।
ਸਾਡੇ ਕੋਲ ਜਿਹੜੇ ਬੰਦੇ ਆ ਨਾ ਕੰਮ ਕਰਨ ਵਾਲੇ, ਜਿਹੜੇ ਬਾਹਰੋਂ ਪਰਦੇਸੀ ਜਿਹਨੂੰ ਕਹਿੰਦੇ ਆ, ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੱਤਰ ਹਜ਼ਾਰ ਇੱਥੇ ਮਹੀਨਾ ਕਮਾਉਂਦੇ ਨੇ, ਤੇ Punjabi ਕਹਿੰਦੇ ਆ ਵੀ ਕੰਮ ਹੈ ਨਹੀਂਗਾ, ਨਾਲੇ ਕਿਰਾਏ ਤੇ ਰਹਿੰਦੇ ਇੱਥੇ, ਤੇ ਲੋਕ ਸਭ ਕੁਝ ਮੁੱਲ, ਲੱਖ ਲੱਖ ਮਹੀਨਾ ਵੀ ਕਮਾਉਂਦੇ ਆ ਬੰਦੇ ਲੋਕਾਂ।
ਹਾਂ ਹਾਂ, ਠੀਕ ਹੈ, ਕੰਮ ਹੈ ਨਹੀਂ, ਸਹੀ ਗੱਲ ਹੈ। ਬਿਲਕੁਲ ਬਾਈ, ਬਿਲਕੁਲ, ਸਾਰਾ ਕੁਝ ਮੁੱਲ ਦਾ। ਬਿਲਕੁਲ ਬਾਈ, ਬਿਲਕੁਲ। ਅਸਲ 'ਚ ਆਪਣੇ ਬੰਦਿਆਂ ਦੀ ਥੋੜਾ ਜਿਹਾ ਕੁਝ ਗਾਣਿਆਂ ਨੇ, ਮੈਂ ਕਹਿੰਦਾ ਵੀ ਗਾਣਿਆਂ ਨੇ ਵੱਧ ਪੱਟੀ ਮੇਸ਼ ਕਰਤੀ, ਕੁਝ ਗਾਈਡਨੈਸ ਹੈ ਨਹੀਂ।
ਤੇ ਦੂਸਰੀ ਗੱਲ ਆਪਣੇ ਗਾਈਡਨੈਸ ਹੈ ਨਹੀਂ ਜੀ।
ਬਿਲਕੁਲ ਬਾਈ।
ਲੋਕੀ ਸਿਰਫ ਇੱਕ ਜਿਵੇਂ ਕਹਿੰਦੇ ਵੀ ਸਾਡੇ ਡੈਡੀ ਤੇ ਯੂਨੀਵਰਸਿਟੀ ਅਫਸਰ ਹੁੰਦੇ ਸੀਗੇ, ਉਹ ਕਹਿੰਦੇ ਵੀ ਅਸੀਂ ਕਹਿੰਦੇ ਵੀ ਕਿਸੇ ਖੇਤ ਚਲੇ ਗਏ ਤੇ ਵੀ ਉਹਨੂੰ ਕਿਹਾ ਵੀ ਯੂਰੀਆ ਢੋਲਾ ਨੂੰ ਟੰਗ ਲਾ ਗੱਲਾਂ, ਤੇ ਵੀ ਉਹ ਆਪਦੇ ਖੇਤ ਨੂੰ ਨਿਕਲਿਆ ਇੱਕੋ ਖਾਲੀ ਖੇਤ, ਤੇ ਡੈਡੀ ਕਹਿੰਦੇ ਵੀ ਨਾਲ ਦੇ ਖੇਤ ਵਾਲੇ ਨੇ ਉਦੋਂ ਬਾਅਦ ਯੂਰੀਆ ਭਰ ਕੇ ਸਾਰੇ ਖੇਤ ਛਿੱਟਾ ਦੇਣ ਲੱਗ ਗਏ।
ਹੂੰ, ਹਾਂ, ਹੂੰ, ਹਾਂ ਹਾਂ ਹਾਂ, ਲਾਈ ਲੱਗ ਵਾਲੇ ਨੇ ਆਪਦਾ ਦਿਮਾਗ ਨਹੀਂ ਵਰਤਦੇ ਹੈਗੇ।
ਉਹ ਕਹਿੰਦੇ ਵੀ ਲਾਈ ਲੱਗ ਵਾਲੇ ਨੇ, ਵੀ ਇੱਕ ਮਗਰ ਡੇਢ ਚੱਲ ਪਿਆ, ਦੂਜੇ ਚੱਲ ਪਿਆ। ਹਾਂ, ਵੀ ਉਹੀ ਕੰਮ ਚੱਲੀ ਜਾਂਦਾ।
ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਆ ਬਾਈ। ਹੁਣ ਬਾਈ ਇਹਦੀ ਕੀ ਕਾਰੀਗਰੀ ਦਿਖਾਉਂਗੇ ਹੋਰ?
ਚਲੋ ਹੁਣ ਚੀਜ਼ ਦਿਖਾਉਣਾ ਕਾਰੀਗਰੀ।
ਹਾਂ, ਤੇ ਟੋਇੰਗ ਦਾ ਕੰਮ ਆ ਬਾਈ ਦਾ, ਗੱਡੀਆਂ ਟੋਣ ਦਾ। ਇਹ ਜਮਾ ਉੱਪਰ ਚੜ ਜਾਂਦੀ ਹੈ ਗੱਡੀ ਇਹਦੇ। ਲਓ ਵੀ, ਆਹਾ ਆਹਾ, ਆਹ ਤਾਂ ਮਹਾ ਬਾਈ ਯਾਰ ਨਵਾਂ ਹੀ ਸਿਸਟਮ ਆ ਕੁਛ ਹੈ। ਪਾਲੀ ਬਾਈ, ਕੀ ਚੀਜ਼ ਆ ਬਾਈ ਇਹ?
ਜੀ ਜੀ ਬਾਈ, ਆਹ ਸਲੈਂਸਰ ਲਵਾਇਆ ਆਪਣਾ ਖੋਲ ਕੇ ਬਾਈ ਨੇ।
ਮੈਂ ਕਹਿਣਾ ਕਿਆ ਬਾਤ ਆ ਯਾਰ, ਹਨਾ? ਹੈ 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 ਉਹ ਕਰਦਾ ਚੁੰਮੀਆਂ ਹੀ ਕਰਦਾ, ਇਹ ਸੀਟੀ ਮਾਰਦਾ ਆ ਦੇ। ਹੈ ਹੈ ਹਾਂ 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 ਹੈ ਹੋਰ ਹੀ ਤਰ੍ਹਾਂ ਬਾਜਾਂ ਹੀ ਕੱਢਦਾ।
ਅਸਲ 'ਚ ਰੋਡ ਤੇ ਚੱਲਦਾ ਨਾ ਉਦੋਂ ਬਹੁਤ ਸੋਹਣਾ ਚੱਲਦਾ, ਸਪੀਡ ਵੱਧ ਹੋਵੇ ਨਾ ਫਿਰ ਇਹ ਨੇੜੀ ਛਾਲਦਾ ਉਹ
ਹਾਂ ਹਾਂ, ਤੇ ਯਾਰ ਉਹ ਸੀਟੀ ਜੀ ਮਾਰਦਾ ਨਾ, ਉਹ ਮਾਰਦਾ ਬਣਾ
ਸੀਟੀ ਮਾਰਦਾ ਤੇ ਸੀਟੀ ਵੀ ਮਾਰਦਾ।
ਸੀਟੀ ਮਾਰਦਾ। ਹਾਂ,
ਜਿਵੇਂ ਟਰੱਕਾਂ ਨੂੰ ਕੰਟਰੋਲਰ ਲੱਗਿਆ, ਕੰਟਰੋਲਰ ਵੀ ਉਲਟ ਕੀਤਾ ਆ।
ਅੱਛਾ
ਜਿਵੇਂ ਕਾਰ ਵਾਂਗੂ ਟਰੱਕ ਵੀ ਕਾਰ ਪਹਾੜਾਂ ਤੇ ਕਾਰ ਵਾਂਗੂ ਚੱਲਦਾ ਇਹ, ਕੰਟਰੋਲਰ ਲਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਇਹ ਵੀ ਜੁਗਾੜ ਆਪਾਂ ਹੀ ਕੀਤਾ ਗੱਲ।
ਨਹੀਂ ਨਹੀਂ, ਬਹੁਤ ਸੋਹਣਾ ਜੁਗਾੜ ਕਰਿਆ ਪਿਆ ਬਾਈ, ਹਨਾ? ਬਾਈ ਦੇਖੋ ਭਰਾਵੋ ਵੀ ਨਾ ਆਪਦਾ ਕੰਮ ਵੀ ਕਰਦਾ, ਹਨਾ? ਜਿਵੇਂ ਗੱਡੀਆਂ ਗੁੱਡੀਆਂ ਟੋਹ ਕਰਕੇ ਲੈ ਕੇ ਆਉਣੀਆਂ ਨੇ, ਕੋਈ ਐਕਸੀਡੈਂਟਲ ਗੱਡੀਆਂ ਹੁੰਦੀਆਂ ਨੇ, ਲੁਧਿਆਣਾ ਕੀ ਪੂਰੇ ਆਲ ਇੰਡੀਆ ਦੇ ਵਿੱਚ ਬਾਈ ਦਾ ਕੰਮ ਚੱਲਦਾਗਾ। ਤੇ ਆਹ ਹੀ ਨੰਬਰ ਆ ਬਾਈ ਤੁਹਾਡਾ ਉੱਪਰ ਦਿੱਤਾ, ਹਨਾ?
ਹਾਂ, ਉਧਰਲੇ ਪਾਸੇ ਵੀ।
ਹਾਂ ਜੀ, ਅਠਾਨਵੇਂ ਇੱਕ ਸੌ ਤਰਵੰਜਾ ਇਕਵੰਜਾ ਚਾਰ ਸੌ ਇਕਵੰਜਾ ਵੀਰ ਦਾ ਨੰਬਰ ਹੈਗਾ। ਤੇ ਇੱਕ ਆਹ ਨੰਬਰ ਆ ਗਿਆ ਅਠੱਤਰ ਅੱਠ ਸੌ ਛਿਆਸੀ ਸੋਲਾਂ ਚਾਰ ਸੌ ਪੈਂਹਠ। ਤੇ ਮੇਨ ਇਧਰਲੇ ਪਾਸੇ ਆ ਜਾਂਦਾ ਪਹਿਲਵਾਨ ਟੋਇੰਗ ਸਰਵਿਸ ਅਠਾਨਵੇਂ ਇੱਕ ਸੌ ਤਰਵੰਜਾ ਇਕਵੰਜਾ ਚਾਰ ਸੌ ਇਕਵੰਜਾ। ਸੋ ਠੀਕ ਹੈ ਜੀ ਪਹਿਲਵਾਨ ਖੰਗੂੜਾ ਸਾਹਿਬ, ਠੀਕ ਹੈ ਜੀ, ਧੰਨਵਾਦ, ਮਿਹਰਬਾਨੀ, thank you.
ਚੰਗਾ ਭਾਈ।
ਤੇ ਪ੍ਰਮਾਤਮਾ ਕਰੇ ਜੀ ਤੁਸੀਂ ਇਸੇ ਤਰ੍ਹਾਂ ਹੀ ਨਿੱਤ ਨਵੀਆਂ ਨਵੀਆਂ ਚੀਜ਼ਾਂ ਆਪਣੇ ਇੱਥੇ ਘਾੜ ਕੇ ਲਿਆਉਂਦੇ ਰਹੋ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਜੀ।